ਪੰਡਾਂ ਦੀ ਸਰਕਾਰ ਮੁਰਦਾਬਾਦ! ਪੰਡਾਂ ਦੀ ਸਰਕਾਰ ਮੁਰਦਾਬਾਦ!
ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ!
ਨਾ ਨਾ ਲਓ ਫਿਰ, ਜਿਹੜੇ ਚਮਚੇ ਕਹਿੰਦੇ ਨਾ ਲਓ ਫਿਰ, ਨਾ ਫਿਰ ਨਾ ਲਓ ਜੇ ਚਮਚੇ ਵਾਲੀ ਗੱਲ ਹੈ।
ਤੂੰ ਮੰਨਦਾ ਇਹ ਗੱਲ? ਤੂੰ ਮੰਨਦਾ ਹੈ? ਤੂੰ ਮੰਨਦਾ ਇਹ ਗੱਲ?
ਤੂੰ ਬਾਹਰ ਤੇ ਆ ਗਿਆ, ਉਹਨਾਂ ਚ ਬੁਲਾਏ ਯਾਰ।
ਇਹ ਵੀ ਤਾਂ ਬਾਹਰ ਤੇ ਆਏ ਆ, ਇਹ ਬਾਹਰ ਤੇ ਨਹੀਂ ਆਏ ਵੇ।
ਕੋਈ ਨਹੀਂ, ਉਹ ਨਹੀਂ ਹੁੰਦਾ, ਉਹ ਲੜਦਾ ਨਹੀਂ।
ਕੋਈ ਗੱਲਾਂ ਮਾਰੀ ਜਾਂਦਾ।
ਪੰਡਾਂ ਦੀ ਸਰਕਾਰ ਮੁਰਦਾਬਾਦ! ਪੰਡਾਂ ਦੀ ਸਰਕਾਰ ਮੁਰਦਾਬਾਦ!
ਲੱਗੀ ਅਸੀਂ ਕਰੀਏ ਸਾਰੇ ਐਨਐਸਏ ਦਾ ਵਿਰੋਧ, ਐਮਐਲਏ ਦਾ।
ਪਹਿਲਾਂ ਗੱਲ ਸੁਣ ਲੈ, ਮੈਂ ਤੈਨੂੰ ਫਿਰ ਪਹਿਲਾਂ ਜਵਾਬ ਅਸੀਂ ਦਿੰਦੇ ਹਾਂ। ਬਾਈ ਜੀ, ਮੇਰੀ ਗੱਲ ਸੁਣ। ਬਾਈ, ਤੂੰ ਬਹਿ ਜਾ ਯਾਰ, ਬਹਿ ਜਾ, ਬਹਿ ਜਾ। ਪਹਿਲਾਂ ਮੇਰੀ ਗੱਲ ਸੁਣੋ, ਕਾਂਗਰਸ ਅਤੇ ਅਕਾਲੀ। ਬਾਈ ਜੀ, ਹੁਣ ਸੁਣ ਤਾਂ ਲੈ। ਇੱਕ ਮਿੰਟ ਬਾਈ, ਬਹਿ ਜਾਓ ਇੱਧਰ। ਛੱਡੂਗੇ ਯਾਰ। ਦੇਖ, ਜਿਹੜੀਆਂ ਗੱਲਾਂ ਸੱਚੀਆਂ ਉੱਤੇ ਥੋੜੇ ਉੱਤੇ ਐਮਐਲਏ ਸਾਹਿਬ ਨਾਲ ਹੈ, ਝੂਠੀਆਂ ਦਾ ਅਸੀਂ ਵਿਰੋਧ ਨਹੀਂ ਕਰਨਾ। ਹਾਂ, ਮੇਰੀ ਗੱਲ ਸੁਣ, ਅਕਾਲੀ ਵੀ ਕਹਿੰਦੇ ਤੇ ਕਾਂਗਰਸ ਵੀ ਕਹਿੰਦੇ ਤੇ। ਏ ਬੀਬੀ, ਚੁੱਪ ਕਰ ਤੂੰ।
ਸਾਡੀ ਕਿਸੇ ਵੀ ਵੀਰ ਨਾਲ, ਕਿਸੇ ਵੀ ਭਾਈ ਨਾਲ ਕੋਈ ਲੜਾਈ ਨਹੀਂ। ਇਹ ਸਾਡਾ ਸੰਵਿਧਾਨਿਕ ਹੱਕ ਹੈ। ਅਸੀਂ ਵੋਟਾਂ ਪਾਈਆਂ, ਅਸੀਂ ਇਹਨਾਂ ਉਮੀਦਵਾਰਾਂ ਨੂੰ ਆਪਣੇ ਕੋਈ ਸਵਾਲ ਪੁੱਛਣਾ ਚਾਹੁੰਦੇ ਹਨ। ਸੋ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ, ਤੁਸੀਂ ਕਿਸੇ ਤਰੀਕੇ ਨਾਲ ਉਲਝਣ ਦੀ ਕੋਸ਼ਿਸ਼ ਨਾ ਕਰਿਓ।
ਸਤਿਕਾਰਯੋਗ ਐਮਐਲਏ ਸਾਹਿਬ ਡਾਕਟਰ ਚਰਨਜੀਤ ਸਿੰਘ।
ਆਪਾਂ ਸਾਰੇ ਪੰਜਾਬ ਦੇ ਵਾਸੀ ਹਾਂ। ਸਾਡਾ ਜੋ ਵੀ ਸਵਾਲ ਜਵਾਬ ਸਰਕਾਰ ਨਾਲ ਹੈ, ਅਸੀਂ ਆਪਣੇ ਸਵਾਲਾਂ ਦੇ ਜਵਾਬ ਸਰਕਾਰ ਤੋਂ ਲੈਣਾ ਚਾਹੁੰਦੇ ਹਾਂ। ਜੇਕਰ ਸਰਕਾਰ ਸਾਡੇ ਸਵਾਲਾਂ ਦੇ ਜਵਾਬ ਬੜੇ ਪਿਆਰਪੂਰਨ ਤਰੀਕੇ ਨਾਲ ਦੇ ਦੇਵੇਗੀ, ਤਾਂ ਇਹਨਾਂ ਨੂੰ ਅਸੀਂ ਅਗਲੀ ਕਾਰਵਾਈ ਵਾਸਤੇ ਬੈਠ ਸਕਦੇ ਹਾਂ, ਨਹੀਂ ਤਾਂ ਇਹਨਾਂ ਦੀ ਮਰਜ਼ੀ ਹੈ। ਸਭ ਤੋਂ ਪਹਿਲਾਂ ਅਸੀਂ ਐਨਐਸਏ ਤੇ ਸਵਾਲ ਕਰਨਾ ਜੀ। ਜਿਹੜਾ ਐਨਐਸਏ ਲੱਗਿਆ, ਉਹ ਤੁਸੀਂ ਦੱਸੋ ਵੀ ਸੈਂਟਰ ਸਰਕਾਰ ਨੇ ਲਾਇਆ ਕਿ ਤੁਸੀਂ ਲਾਇਆ? ਇਹਨੂੰ ਦੋ ਟੁੱਕ ਚ ਦੱਸਿਓ ਇਹਨੂੰ।
ਸੈਂਟਰ ਨੇ ਲਗਾਇਆ।
ਠੀਕ ਹੈ ਜੀ। ਤੇ ਜਿਹੜਾ ਭਗਵੰਤ ਮਾਨ ਕਹਿੰਦਾ ਹੈ ਵੀਡੀਓ ਦੀ ਬਕਾਇਦਾ, ਉਹ ਕਹਿੰਦਾ ਵੀ ਅਸੀਂ ਉਹਨਾਂ ਤੋਂ ਮਦਦ ਲਈ ਹੈ, ਉਸ ਵੀਡੀਓ ਬਾਰੇ ਤੁਹਾਡਾ ਕਿਆ ਕਹਿਣਾ?
ਕਿਹੜੀ ਵੀਡੀਓ?
ਭਗਵੰਤ ਮਾਨ ਕਹਿੰਦਾ ਅਸੀਂ ਸੈਂਟਰ ਤੋਂ ਮਦਦ, ਟੁਕੜੀਆਂ ਮੰਗਾਈਆਂ, ਅਸੀਂ ਐਨਐਸਏ ਲਵਾਈ ਹੈ।
ਨਹੀਂ, ਮੈਂ ਇਸ ਬਾਰੇ ਕੋਈ ਜਾਣਕਾਰੀ ਨਹੀਂ ਰੱਖਦਾ। ਇਹ ਤੁਸੀਂ ਭਗਵੰਤ ਮਾਨ ਤੋਂ।
ਜਦੋਂ ਦਿੱਲੀ ਤੇ ਬੱਗੇ ਨੂੰ ਫੜਨ ਗਈ ਤੁਹਾਡੀ ਪੰਜਾਬ ਪੁਲਿਸ, ਉਹਨਾਂ ਨੇ ਬੱਗਾ ਚੱਕਣ ਨਹੀਂ ਦਿੱਤਾ, ਤੇ ਤੁਹਾਡੀ ਪੰਜਾਬ ਪੁਲਿਸ ਨੇ ਉਮੀਦਵਾਰ ਕਿਉਂ ਚੱਕਣ ਦਿੱਤੇ ਇੰਨੀ ਦੂਰ ਤੋਂ?
ਮੇਰੀ ਗੱਲ ਸੁਣੋ।
ਹਾਂਜੀ।
ਜਿਹੜਾ ਸਵਾਲ ਦਾ ਮੈਨੂੰ ਜਾਣਕਾਰੀ ਹੈ, ਮੈਂ ਉਹਦਾ ਜਵਾਬ ਦਊਂ।
ਤੁਸੀਂ ਸਰਕਾਰ ਦੇ ਨੁਮਾਇੰਦੇ ਹੋ ਨਹੀਂ ਹੋ?
ਨੁਮਾਇੰਦੇ ਹੋਣ ਦਾ ਮਤਲਬ ਇਹ ਨਹੀਂ ਵੀ ਮੈਨੂੰ ਸਾਰਾ ਕੁਝ ਹੀ ਪਤਾ ਹੈ। ਜੋ ਮੈਂ
ਤੁਹਾਨੂੰ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲੱਗ ਰਹੀ ਹੈ, ਤੁਹਾਨੂੰ ਉਸ ਚੀਜ਼ ਬਾਰੇ ਨੌਲੇਜ ਨਹੀਂ, ਉਹਦੇ ਬਾਰੇ ਤੁਹਾਨੂੰ ਨੌਲੇਜ ਨਹੀਂ ਹੈਗੀ, ਫਿਰ ਤੁਸੀਂ ਵੋਟਾਂ ਕਾਹਦੇ ਵਾਸਤੇ ਲਈਆਂ ਜੀ? ਨੁਮਾਇੰਦੇ ਕਾਹਦੇ ਆ ਸਾਡੇ? ਅਗਰ ਤੁਹਾਨੂੰ ਜਵਾਬ ਦੇਣਾ ਚਾਹੀਦਾ ਨਾ, ਅਗਰ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲੱਗ ਰਹੀ ਹੈ, ਤੁਸੀਂ ਉਹਦੇ ਜਵਾਬਦੇਹ ਨਹੀਂ ਹੈਗੇ।
ਤੁਹਾਨੂੰ ਜਵਾਬ ਦੇ ਦਿੱਤਾ ਮੈਂ ਪਹਿਲਾਂ ਵੀ ਸੈਂਟਰ ਨੇ ਲਗਾਈ ਹੈ।
ਤੁਸੀਂ ਇਹ ਦੱਸੋ ਵੀ ਜਿਹੜੀ ਐਨਐਸਏ ਲੱਗੀ, ਗਲਤ ਲੱਗੀ, ਸਹੀ ਲੱਗੀ ਹੈ?
ਦੇਖੋ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਆ ਕਿ ਇਹ ਜਿਹੜਾ ਸੈਂਟਰ ਨੇ ਕੀਤਾ ਹੈ, ਕਿਸੇ ਤੇ ਵੀ ਇਹ ਲਗਾਉਂਦੀ ਹੈ, ਇਹ ਉਹ ਦੇਖ ਕੇ ਲਗਾਉਣ ਵੀ ਕਿਸੇ ਗਲਤ ਬੰਦੇ ਤੇ ਨਾ ਲੱਗੇ।
ਹਾਂਜੀ।
ਅਸੀਂ ਤਾਂ ਕਹਿੰਦੇ ਆ।
ਤੁਸੀਂ ਇਹਦਾ ਵਿਰੋਧ ਕਰਦੇ ਹੋ ਜੀ?
ਕਿਹਦਾ?
ਐਨਐਸਏ ਲੱਗੀ ਜਿਹੜੀ ਅੰਮ੍ਰਿਤਪਾਲ ਸਿੰਘ ਤੇ।
ਇਹ ਮੈਂ ਅੰਮ੍ਰਿਤਪਾਲ ਸਿੰਘ ਦੇ ਇੱਕ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ।
ਨਾ, ਤੁਸੀਂ ਸਾਡੇ ਪੰਜਾਬ ਦਾ ਨੌਜਵਾਨ ਹੈ, ਪੰਜਾਬ ਦਾ ਵੋਟਰ ਵੀ ਪੰਜਾਬ ਦਾ ਨੌਜਵਾਨ ਹੈ।
ਨਹੀਂ, ਨਹੀਂ, ਮੈਂ ਇਸ ਬਾਰੇ ਮੈਂ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਹਦੇ ਬਾਰੇ।
ਤੁਸੀਂ ਦੱਸੋ ਵੀ ਉਹ ਗਲਤ ਲੱਗੀ, ਸਹੀ ਲੱਗੀ? ਇਹ ਦੇਖੋ, ਇਹ ਸਵਾਲਾਂ ਦੇ ਭੱਜਣਾ, ਫਿਰ ਅਸੀਂ ਇਹ ਤੁਹਾਨੂੰ ਬੋਲਣ ਨਹੀਂ ਦੇਵਾਂਗੇ। ਦੇਖੋ, ਜੇ ਸਵਾਲਾਂ ਦੇ ਭੱਜੋਗੇ।
ਤੁਹਾਡੇ ਸਵਾਲ ਦਾ ਜਵਾਬ ਦੇ ਦਿੱਤਾ।
ਬਿਲਕੁਲ ਨਹੀਂ, ਤੁਸੀਂ ਇਹ ਜਵਾਬ ਨਹੀਂ ਹੈਗਾ। ਤੁਸੀਂ ਸਭ ਤੋਂ ਗੱਲ ਤੁਸੀਂ ਜੋ ਸਰਕਾਰ ਤੁਹਾਡੀ ਕਰ ਰਹੀ ਹੈ ਚਿੱਟੇ ਬਾਰੇ ਤੁਸੀਂ ਸਮਾਂ ਮੰਗਿਆ ਤਾਂ ਹੁਣ ਤੁਹਾਡੀ ਸਰਕਾਰ 31 ਦਸੰਬਰ ਮੰਗਣ ਲੱਗੀ ਚਿੱਟੇ। ਇਹ ਗੱਲਾਂ ਠੀਕ ਹੈ ਤੁਹਾਡੀ ਚਿੱਟੇ ਖਤਮ ਕਰਨ ਵਾਸਤੇ?
ਦੇਖੋ, ਇਹ ਜਿਹੜੇ ਨਸ਼ੇ ਹੈ, ਇਹ ਅੱਜ ਦੇ ਨਹੀਂ, 20-25 ਸਾਲ ਦੇ ਹੈ। ਪਹਿਲੀਆਂ ਸਰਕਾਰਾਂ ਨੂੰ ਵੀ ਉਹਨਾਂ ਨੂੰ ਪੁੱਛਿਆ ਤੁਸੀਂ ਕਦੇ? ਅਸੀਂ ਤਾਂ ਕਰ ਰਹੇ ਹਾਂ। ਮੇਰੇ ਹਿਸਾਬ ਨਾਲ 50% ਜਿਹੜਾ ਨਸ਼ੇ ਘਟੇ ਹੈ, ਇਹ ਮੈਂ ਦਾਅਵੇ ਨਾਲ ਕਹਿ ਸਕਦਾ।
ਮੇਰੇ ਨਾਲ ਚੱਲੋ, ਮੈਂ ਹੁਣ ਤੁਹਾਨੂੰ, ਅੱਜ ਤੱਕ ਮੈਂ ਚਿੱਟਾ ਦੇਖਿਆ ਨਹੀਂ, ਪਰ ਮੈਂ ਤੁਹਾਨੂੰ ਦਵਾ ਦੇਣਾ। ਚਲੋ, ਕਿੱਥੇ ਕਿੰਨਾ ਚਿੱਟਾ ਲੈਣਾ?
ਮੈਂ ਚੱਲੂੰਗਾ ਤੁਹਾਡੇ ਨਾਲ, ਕੋਈ ਨਹੀਂ, ਆ ਜਾਓ, ਆ ਜਾਓ ਮੇਰੇ ਕੋਲ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਬਾਰੇ।
ਦੇਖੋ, ਸਾਡੇ ਹਲਕੇ 'ਚ ਇੱਕ ਹੋਈ ਸੀ, ਇੱਕ ਬੇਅਦਬੀ ਹੋਈ ਸੀ ਸਾਡੇ ਹਲਕੇ 'ਚ, ਉਹ ਨਾਲ ਦੀ ਨਾਲ ਉਹਨੂੰ ਜਿਹੜਾ ਹੈਗਾ ਜਵਾਬ ਦੇ ਦਿੱਤਾ ਉਹਦਾ, ਨਾਲ ਦੀ ਨਾਲ ਉਹਦਾ ਮੋਰਿੰਡੇ ਜਿਹੜੀ ਹੋਈ ਸੀ, ਉਹਦਾ ਨਾਲ ਦੀ ਨਾਲ ਜਿਹੜਾ ਹੈਗਾ ਅਸੀਂ ਕਰਵਾਤਾ ਉਹਦਾ।
ਜਿਹੜੇ ਕੇਜਰੀਵਾਲ ਤੇ ਦਾਰੂ ਘਪਲੇ ਦੇ ਇਲਜ਼ਾਮ ਲੱਗੇ ਉਹਦੇ ਬਾਰੇ? ਅਸੀਂ ਘਪਲੇਬਾਜ਼ੀ ਸਰਕਾਰ ਨੂੰ ਤਾਂ ਦਾਰੂ ਤਾਂ ਅਸੀਂ ਪੰਜਾਬ 'ਚ ਪੈਸੇ ਨਹੀਂ ਬਰਦਾਸ਼ਤ ਕਰਦੇ, ਤੁਹਾਡੀ ਸਰਕਾਰ ਤਾਂ ਘਪਲੇਬਾਜ਼ੀ ਕਰੀ ਦਾਰੂ ਦੀ।
ਇੱਕ ਵੀ ਪੈਸਾ ਨਹੀਂ ਮਿਲਿਆ ਕੇਜਰੀਵਾਲ ਤੋਂ, ਇੱਕ ਵੀ।
ਫਿਰ ਕੋਰਟਾਂ ਨੂੰ ਗਲਤ ਮੰਨੀਏ ਕਿ ਸਹੀ ਮੰਨੀਏ ਅਸੀਂ?
ਹੈ?
ਕੋਰਟਾਂ ਨੂੰ ਅਸੀਂ ਸਹੀ ਮੰਨੀਏ, ਗਲਤ ਮੰਨੀਏ?
ਕਿਹਨੂੰ?
ਕੋਰਟ ਨੇ ਤਾਂ ਉਹਦੀ ਜ਼ਮਾਨਤ ਵੀ ਖਾਰਜ ਕਰੀ ਹੈ।
ਦੇਖੋ, ਕੋਰਟ ਦਾ ਕੀ ਹੈ, ਮੈਂ ਕੋਰਟ ਦੇ ਬਾਰੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇਹ ਕਹਿਣਾ ਚਾਹੁੰਦਾ ਕੇਜਰੀਵਾਲ ਤੋਂ ਇੱਕ ਨਵਾਂ ਪੈਸਾ ਨਹੀਂ ਮਿਲਿਆ।
ਨਹੀਂ, ਫਿਰ ਕੋਰਟ ਗਲਤ ਹੋਈ, ਕੇਜਰੀਵਾਲ ਸਹੀ ਹੋਇਆ?
ਮੈਂ ਕੋਰਟ ਦੇ ਖਿਲਾਫ ਮੈਂ ਕੀ ਕਹਾਂ? ਮੈਂ ਆਪਣੇ ਬੰਦੇ ਦੀ ਗੱਲ ਜ਼ਿੰਮੇਵਾਰੀ ਲੈਂਦਾ। ਤੁਸੀਂ ਪ੍ਰੂਵ ਕਰ ਦਿਓ ਵੀ ਇੱਕ ਪੈਸਾ ਕੇਜਰੀਵਾਲ ਤੋਂ ਮਿਲਿਆ, ਮੈਂ ਜ਼ਿੰਮੇਵਾਰ ਹਾਂ ਅਗਰ ਮਿਲਿਆ ਨਹੀਂ।
ਤੁਸੀਂ ਆਪਣੇ ਜਿਹੜੇ ਕੰਮ ਕੀਤੇ ਵਿਕਾਸ ਦੇ ਦੋ ਕੰਮ ਗਿਣਾ ਦਿਓ ਕੈਮਰੇ ਮੂਹਰੇ, ਨਾਲੇ ਪਤਾ ਲੱਗ ਜੂਗਾ।
ਵਿਕਾਸ ਦੇ ਇਸੇ ਪਿੰਡ 'ਚ 35 ਲੱਖ ਦੇ ਕੰਮ ਹੋਏ ਆ, ਐਸੇ ਪਿੰਡ 'ਚ ਗਰਾਊਂਡ ਦਾ ਹੋਇਆ, ਸਕੂਲ ਦੀ ਚਾਰ ਦੀਵਾਰੀ ਹੋ ਰਹੀ ਹੈ। ਆ ਜਿਹੜੀ ਕਾਕਰੋਂ ਤੋਂ 15 ਸਾਲ ਤੋਂ ਸੜਕ ਨਹੀਂ ਸੀ ਬਣੀ, ਕਾਕਰੋਂ ਤੋਂ ਜਿਹੜੀ ਜਾ ਰਹੀ ਹੈ ਇੱਧਰ ਕੁਰਾਲੀ ਨੂੰ, 18 ਫੁੱਟੀ ਸੜਕ ਹੈ, 80 mm ਉਹਦੀ ਮੋਟਾਈ ਹੈ, ਜਾ ਕੇ ਤੁਸੀਂ ਦੇਖ ਸਕਦੇ ਹੋ।
ਜਿਹੜੀ
ਉਸ ਤੋਂ ਇਲਾਵਾ, ਮੈਨੂੰ ਹਲੇ ਬੋਲ ਲੈਣ ਦਿਓ ਕੰਮ, ਪੰਜ ਟਿਊਬਵੈੱਲ ਲੱਗੇ ਇੱਥੇ, ਪੰਜ ਟਿਊਬਵੈੱਲ ਲੱਗੇ ਆ। ਸੋ ਇੰਨੇ ਕੰਮ ਹੋਏ, ਤੁਸੀਂ ਦੋ ਕਹੇ ਸੀ, ਮੈਂ ਤਾਂ ਚਾਰ ਪੰਜ ਗਿਣਾ ਤੇ।
ਜਿਹੜੀ ਸੈਲਰ ਵਾਲਿਆਂ ਨਾਲ ਤੁਹਾਡੀ ਹਿੱਸੇ ਪੱਤੀ, ਉਹਦੇ ਬਾਰੇ?
ਹੈ?
ਜਿਹੜੀ ਸੈਲਰ ਵਾਲਿਆਂ ਨਾਲ ਹਿੱਸੇ ਪੱਤੀ ਹੈ।
ਮੇਰੀ ਕੋਈ ਪ੍ਰੂਫ ਕਰ ਦਿਓ, ਇੱਕ ਪੈਸੇ ਦਾ ਮੇਰੇ
ਨਹੀਂ, ਸਰਕਾਰ ਕੋਲ ਇੰਨੀ ਪਾਵਰ ਹੁੰਦੀ, ਉਹ ਪ੍ਰੂਫ ਕਰਨ ਦੇ ਦਊ ਕਿਸੇ ਨੂੰ, ਤੁਹਾਨੂੰ ਲੱਗਦਾ?
ਬਿਨਾਂ
ਕੇਜਰੀਵਾਲ ਪ੍ਰੂਫ ਕਰ ਦੇਵੇ ਵੀ ਉਹਨੇ ਦਾਰੂ ਦਾ ਘਪਲਾ ਨਹੀਂ ਕਰਿਆ, ਫਿਰ ਸਰਕਾਰ, ਉਹ ਤਾਂ ਸਰਕਾਰ ਕਹਿ ਰਹੀ ਹੈ।
ਗੱਲ ਸੁਣੋ, ਪਹਿਲ ਇਸ ਸਰਕਾਰ ਜਿਹੜਾ ਪਹਿਲਾਂ ਮੋਦੀ ਦੱਸੇ ਵੀ ਇੱਕ ਪੈਸਾ ਉਹਨੇ ਲਿਆ।
ਸਾਡਾ ਮੋਦੀ ਨਾਲ ਕੋਈ, ਸਾਡੇ ਪੰਜਾਬ ਦੀ ਵੋਟ ਦੀ ਗੱਲ ਕੇਜਰੀਵਾਲ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਿਆ ਆ ਕੇ ਉਹਨੇ।
ਪੰਜਾਬ, ਮੈਂ ਜ਼ਿੰਮੇਵਾਰ ਅੱਛਾ, ਇੰਨੀਆਂ ਆਹ ਜਿਹੜੀ 12-12 ਘੰਟੇ ਬਿਜਲੀ ਮਿਲ ਰਹੀ ਹੈ, ਇਹ ਆਮ ਪਾਰਟੀ ਦੀ ਸਰਕਾਰ ਨੇ ਪਹਿਲੀ ਵਾਰੀ ਦਿੱਤੀ ਹੈ। ਅੱਜ ਤੱਕ ਜਿੰਨੇ ਆਏ, ਮੇਰੀ ਗੱਲ ਹੁਣ
ਇਹ ਇਲਾਕਾ ਕੰਢੀ ਇਲਾਕਾ ਸੀਗਾ, ਕੰਢੀ ਇਲਾਕੇ 'ਚ ਬਿਜਲੀ ਵੱਧ ਤੀ, ਹੁਣ ਘਟਣ ਲੱਗ ਗਈ। ਪਹਿਲਾਂ ਬਿਜਲੀ ਕੰਢੀ ਇਲਾਕੇ 24 ਘੰਟੇ ਦੀ, ਇਹਨਾਂ ਨੇ ਤਾਰਾਂ ਕੇ ਅੱਧ ਕਰਤਾ ਉਸ ਤੋਂ ਬਾਅਦ।
ਸਵਾਲ, ਕੋਈ ਵੀ 100 ਸਵਾਲ ਪੁੱਛ ਸਕਦਾ ਹੈ। ਹਾਂਜੀ। ਇੰਟੈਲੀਜੈਂਟ ਬੰਦਾ ਉਹਦੇ ਜਵਾਬ ਨਹੀਂ ਦੇ ਸਕਦਾ। ਮੇਰੀ ਗੱਲ ਸੁਣੋ, ਜੇ ਜਵਾਬ ਲੈਣਾ ਮੈਂ ਦੇ ਰਿਹਾ, ਮੈਦਾ ਰੱਖੋ ਸੁਣਨ ਦਾ।
ਠੀਕ ਹੈ, ਸੁਣਾਓ, ਸੁਣਾਓ।
ਹਾਂਜੀ, ਕਿਸਾਨੀ ਲਈ ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੇ ਕੰਮ ਗਿਣਾਉਂਦਾ। ਨੰਬਰ 1, 300 ਯੂਨਿਟ ਬਿਜਲੀ ਹਰ ਘਰ ਨੂੰ ਮੁਫਤ, 90% ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ, ਪਹਿਲੀ ਵਾਰੀ ਹੋਇਆ। ਉਸ ਤੋਂ ਬਾਅਦ ਸਕੂਲਾਂ ਦੀ ਗੱਲ ਕਰਦਾ, 12,000 ਟੀਚਰ 2.25 ਸਾਲ ਚ ਰੱਖੇ ਹੈ, ਪਹਿਲੀ ਵਾਰੀ ਹੋਇਆ, ਕਿਸੇ ਸਰਕਾਰ ਨੇ ਨਹੀਂ, ਪਿਛਲੇ 20 ਸਾਲ ਚ ਨਹੀਂ ਰੱਖੇ ਕਿਸੇ ਨੇ। ਉਸ ਤੋਂ ਬਾਅਦ 13,000 ਟੀਚਰ ਪੱਕੇ ਕੀਤੇ ਗਏ ਆ, ਸਾਡੀ ਸਰਕਾਰ ਨੇ ਕੀਤੇ ਆ। ਪੁਰਾਣੀ ਸਰਕਾਰ ਨੇ ਬੋਰਡ ਲਾਤੇ ਸੀ ਵੀ 36,000 ਪੱਕੇ ਕਰਤੇ, ਇੱਕ ਵੀ ਪੱਕਾ ਨਹੀਂ ਸੀ ਕੀਤਾ। ਤੇ ਸਾਡੀ ਸਰਕਾਰ ਨੇ ਸ਼ਹੀਦੀ ਫੰਡ, 1 ਕਰੋੜ ਰੁਪਇਆ ਸ਼ਹੀਦੀ ਫੰਡ ਸ਼ਹੀਦ ਦੇ ਘਰ ਭੋਗ ਤੋਂ ਪਹਿਲਾਂ ਦੇ ਕੇ ਜਾਂਦੀ ਹੈ, ਸਾਡੀ ਸਰਕਾਰ ਹੈ ਜਿਹਨੇ ਕੀਤਾ। ਪੁਰਾਣੀਆਂ ਸਰਕਾਰਾਂ ਇੱਕ ਕੰਬਲ, ਇੱਕ ਸਿਲਾਈ ਮਸ਼ੀਨ ਦੇ ਕੇ ਸਾਰਦੀਆਂ ਰਹੀਆਂ। ਨੰਬਰ 5, ਹੁਣ ਬੋਲੋ ਨਾ, ਮੈਨੂੰ ਕੰਮ ਗਿਣਾ ਦੇਣ ਦਿਓ, ਚੁੱਪ ਕਰਕੇ ਸੁਣ ਲਓ ਪਲੀਜ਼। ਤੁਸੀਂ ਬਾਅਦ ਚ ਹੋਰ ਕਰਿਓ ਕਿ ਮੈਂ ਦੱਸ ਦੂੰ। ਕਿਸਾਨੀ ਲਈ ਸਭ ਤੋਂ ਵਧੀਆ ਸਰਕਾਰ, ਪਹਿਲੀ ਸਰਕਾਰ ਹੈ ਜਿਹਨੇ